ਹੈ ਨਾ, ਇਹ ਪੋਲੀ ਹੋ ਜੂਗੀ। ਤੁਸੀਂ ਉਹਦੇ ਵਿੱਚ ਪਾਣੀ ਹੈ ਜਿਹੜਾ ਉਹ ਮਿਕਸ ਕਰਕੇ ਰੱਖ ਦਿਓ। ਵੱਧ ਪਾਣੀ ਪਿਓ ਤਾਂ ਕਿ ਜਿਹੜੇ ਪਸ਼ੂਆਂ ਦੇ ਵਿੱਚ ਬੰਨ ਦੀ ਸ਼ਿਕਾਇਤ ਨਾ ਹੋ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਦੀ ਵੀਡੀਓ ਬੜੀ ਘੈਂਟ ਹੈ, ਕਿਉਂਕਿ ਹੁਣ ਦਾ ਜਿਹੜਾ ਸਮਾਂ ਚੱਲੀ ਜਾਂਦਾ ਗਾ, ਤੂੜੀ ਦਾ ਸੀਜ਼ਨ ਚੱਲੀ ਜਾਂਦਾ ਤੇ ਆਪਣੇ ਨਾ ਪਸ਼ੂਆਂ ਨੂੰ ਜਿਹੜੀ ਉਹ ਨਵੀਂ ਤੂੜੀ ਪੈ ਰਹੀ ਹੈ ਹਨਾ। ਬਹੁਤੇ ਜਿਹੜੇ ਕਿਸਾਨ ਭਰਾ ਉਹ ਪੁਰਾਣੀ ਵੀ ਪਾ ਰਹੇ ਆ ਤੇ ਬਹੁਤੇ ਕਿਸਾਨ ਭਰਾ ਕੀ ਹੋ ਗਿਆ ਕਿ ਪੁਰਾਣੀ ਤੂੜੀ ਕਈ ਵਾਰੀ ਸੁਭਾਅ ਦੇ ਥੱਲੇ ਦੱਬੀ ਜਾਂਦੀ ਆ ਤੇ ਜਿਹੜੀ ਨਵੀਂ ਤੂੜੀ ਆ ਉਹ ਆਪਣੇ ਪਸ਼ੂਆਂ ਨੂੰ ਪਾ ਰਹੇ ਆ। ਆਪਾਂ ਉਹਦਾ ਤੁਹਾਨੂੰ ਕਾਰਨ ਦੱਸਦੇ ਆ ਕਿ ਨਵੀਂ ਤੂੜੀ ਨਾ ਕਈ ਵਾਰੀ ਕੀ ਹੁੰਦਾ ਗਾ ਕਿ ਪਸ਼ੂਆਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਦਾ ਕਾਰਨ ਬਣ ਜਾਂਦੀ ਆ ਤੇ ਉਹਦੇ ਲਈ ਕੁਛ ਕੁ ਆਪਾਂ ਨੂੰ ਸਾਵਧਾਨੀਆਂ ਰੱਖਣ ਦੀ ਲੋੜ ਹੈ ਤੇ ਆਪਾਂ ਉਹਨਾਂ ਪ੍ਰੋਬਲਮਾਂ ਤੋਂ, ਉਹਨਾਂ ਮੁਸ਼ਕਲਾਂ ਤੋਂ ਜਿਹੜਾ ਉਹ ਕਿਵੇਂ ਬਚ ਸਕਦੇ ਹਾਂ ਹਨਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਕਿ ਜਦੋਂ ਤੁਸੀਂ ਐ ਤੂੜੀ ਪਾ ਲਈ ਹਨਾ ਇੱਥੇ, ਤਾਂ ਉਹਨੂੰ ਕੀ ਕਰਨਾ ਗਾ, ਜੇਕਰ ਆਪਾਂ ਉਹ ਸਵੇਰੇ ਖਵਾਉਣੀ ਆ ਆਪਣੇ ਪਸ਼ੂਆਂ ਨੂੰ ਤਾਂ ਉਹਨੂੰ ਸ਼ਾਮ ਨੂੰ ਇੱਕ ਰਾਤ ਪਹਿਲਾਂ ਯਾਨੀ ਕਿ ਉਹਨੂੰ ਮਤਲਬ ਗਿੱਲੀ ਕਰਕੇ ਰੱਖ ਦਿਓ। ਜਿਹੜੀ ਆਪਾਂ ਉਹਨਾਂ ਨੂੰ ਤੂੜੀ ਸ਼ਾਮ ਨੂੰ ਖਵਾਉਣੀ ਆ ਉਹ ਸਵੇਰੇ ਗਿੱਲੀ ਕਰਕੇ ਰੱਖ ਦਿਓ, ਯਾਨੀ ਕਿ ਕੁਛ ਸੱਤ ਅੱਠ ਘੰਟੇ ਜਿਹੜੀ ਉਹ ਗਿੱਲੀ ਰਹੂਗੀ ਤਾਂ ਉਹਦੇ ਨਾਲ ਜਿਹੜੀ ਇਹ ਤੂੜੀ ਆ ਨਾ ਇਹ ਪੋਲੀ ਹੋ ਜੂਗੀ। ਤੁਸੀਂ ਉਹਦੇ ਵਿੱਚ ਪਾਣੀ ਹੈ ਜਿਹੜਾ ਉਹ ਮਿਕਸ ਕਰਕੇ ਰੱਖ ਦਿਓ, ਉਹਦੇ ਨਾਲ ਜਿਹੜੀ ਤੂੜੀ ਆ ਉਹ ਪੋਲੀ ਹੋ ਜੂਗੀ। ਤੇ ਜਿਵੇਂ ਆਪਾਂ ਕਹਿ ਦਈਏ ਵੀ ਤੂੜੀ ਹਾਰਡ ਹੁੰਦੀ ਆ ਜਿਹੜੀ ਪਹਿਲੀ, ਠੀਕ ਹੈ, ਸਟਾਰਟਿੰਗ ਤੇ ਨਵੀਂ ਤੂੜੀ, ਤਾਂ ਉਹ ਜਿਹੜੀ ਪੋਲੀ ਹੋ ਜੂਗੀ ਤੇ ਪਸ਼ੂ ਦੇ ਜਿਹੜੇ ਹਾਜ਼ਮੇ ਉਹ ਛੇਤੀ ਹੋਊਗੀ। ਤੇ ਜੇਕਰ ਆਪਾਂ ਮੰਨ ਲਓ ਕਈ ਵਾਰੀ ਇਹਦੇ ਨਾਲ ਪ੍ਰੋਬਲਮ ਹੋ ਜਾਂਦੀ ਵੀ ਬੰਨ ਦੀ ਸ਼ਿਕਾਇਤ ਹੋ ਜਾਂਦੀ ਆ ਪਸ਼ੂਆਂ ਦੇ ਵਿੱਚ ਹਨਾ, ਸੋ ਬੰਨ ਦੀ ਸ਼ਿਕਾਇਤ ਤੋਂ ਆਪਾਂ ਬਚ ਜਾਈਏ, ਸੋ ਤਾਂ ਕਰਕੇ ਇਹ ਜਿਹੜੇ ਨੁਕਤੇ ਆ ਤੁਸੀਂ ਅਪਣਾ ਕੇ ਰੱਖੋ। ਦੂਜੀ ਗੱਲ ਕੀ ਹੈ ਕਿ ਪਸ਼ੂ ਨੂੰ ਵੱਧ ਤੋਂ ਵੱਧ ਤੁਸੀਂ ਗਰਮੀ ਦੇ ਵਿੱਚ ਪਾਣੀ ਪਿਆਓ। ਜਦੋਂ ਨਵੀਂ ਤੂੜੀ ਆਉਂਦੀ ਆ ਤਾਂ ਉਦੋਂ ਪਸ਼ੂ ਨੂੰ ਵੱਧ ਤੋਂ ਵੱਧ ਪਾਣੀ ਪਿਆਓ ਤਾਂ ਕਿ ਜਿਹੜੇ ਪਸ਼ੂਆਂ ਦੇ ਵਿੱਚ ਬੰਨ ਦੀ ਸ਼ਿਕਾਇਤ ਨਾ ਹੋ ਸਕੇ। ਤੀਜੀ ਗੱਲ, ਇੱਕ ਆਪਣੇ ਪਸ਼ੂਆਂ ਨੂੰ ਸੌ ਗ੍ਰਾਮ ਬਫਰ ਡੇਲੀ ਦਿਓ। ਮਿੱਠਾ ਸੋਡਾ ਇੱਕ ਅਲੱਗ ਚੀਜ਼ ਹੈ, ਬਫਰ ਆ ਜਿਹੜਾ ਉਹ ਸੌ ਗ੍ਰਾਮ ਆਪਣੇ ਪਸ਼ੂਆਂ ਨੂੰ ਡੇਲੀ ਦਿਓ ਤੇ ਦਸ ਤੋਂ ਪੰਦਰਾਂ ਗ੍ਰਾਮ ਲੈਵੀਸਟ, ਇਹ ਕਿਸੇ ਵੀ ਫੀਡ ਫੈਕਟਰੀ ਤੋਂ ਮਿਲ ਜਾਂਦੇ ਆ, ਇਹ ਆਪਣੇ ਪਸ਼ੂਆਂ ਨੂੰ ਇੱਕ ਪਸ਼ੂ ਨੂੰ ਡੇਲੀ ਦਿਓ। ਤੇ ਜਾਂ ਫਿਰ ਤੁਸੀਂ ਇਦਾਂ ਕਰ ਸਕਦੇ ਹੋ, ਕੋਈ ਇਦਾਂ ਦਾ ਕੋਈ ਪਾਊਡਰ ਲੈ ਲਓ ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਂਦਾ, ਜਿਹਨੂੰ ਪ੍ਰੀ ਮਿਕਸਰ ਕਹਿ ਦਿੰਦੇ ਆ, ਠੀਕ ਹੈ। ਇੱਕ ਲੈਕਟੇਸ਼ਨ ਨਾਂ ਦਾ ਪਾਊਡਰ ਆਉਂਦਾ ਗਾ ਜਿਹਦੇ ਵਿੱਚ ਸਾਰਾ ਕੁਝ ਹੀ ਮਿਲ ਜਾਂਦਾ ਤੁਹਾਨੂੰ, ਬਫਰ ਵੀ, ਈਸਟ ਵੀ, ਲੀਵਰ ਟੌਨਿਕ, ਸਾਰਾ ਕੁਝ ਹੀ ਮਿਲ ਜਾਂਦਾ ਗਾ। ਤੁਸੀਂ ਉਹ ਆਪਣੇ ਪਸ਼ੂਆਂ ਨੂੰ ਪਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਚੀਜ਼ਾਂ ਪਾਉਣ ਨਾਲ ਆਪਣੇ ਜਿਹੜਾ ਪਸ਼ੂ ਦਾ ਰਿਊਮਨ ਹੁੰਦਾ ਗਾ, ਉਹ ਰਿਊਮਨ ਦਾ ਜਿਹੜਾ ਵਾਤਾਵਰਨ ਹੁੰਦਾ ਉਹ ਸਹੀ ਬਣਿਆ ਰਹੂਗਾ ਤੇ ਆਪਣੇ ਪਸ਼ੂਆਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਊਗੀ, ਬੰਨ ਦੀ ਸ਼ਿਕਾਇਤ ਨਹੀਂ ਆਊਗੀ, ਠੀਕ ਹੈ ਜੀ। ਬਫਰ ਜ਼ਰੂਰ ਪਾਓ, ਲੈਬ ਈਸਟ ਡੇਲੀ ਪਾਓ, ਕਿਉਂਕਿ ਉਹ ਮਾਈਕਰੋਫਲੋਰਾ ਹੁੰਦੇ ਆ ਤੇ ਜਿਹਦੇ ਕਰਕੇ ਪਸ਼ੂ ਦਾ ਜਿਹੜਾ ਰਿਊਮਨ ਉਹ ਸਹੀ ਬਣਿਆ ਰਹਿੰਦਾ ਤੇ ਬੰਨ ਦੀ ਸ਼ਿਕਾਇਤ ਨਹੀਂ ਆਉਂਦੀ ਤੇ ਆਪਣੇ ਦੁੱਧ ਫੈਟ ਐਸਐਨਐਫ ਤੇ ਵੀ ਪ੍ਰੋਬਲਮ ਨਹੀਂ ਆਉਂਦੀ। ਜੇ ਤੁਸੀਂ ਥੋੜਾ ਜਿਹਾ ਹੋਰ ਕਰ ਸਕਦੇ ਹੋ, ਜੇ ਐਕਸਟਰਾ ਤੋਂ ਦੇਣਾ ਤਾਂ ਲੀਵਰ ਟੌਨਿਕ ਵੀ ਨਾਲ ਦਿਓ, ਕਿਉਂਕਿ ਲੀਵਰ ਟੌਨਿਕ ਦੋ ਤਿੰਨ ਕੰਡੀਸ਼ਨਾਂ 'ਚ ਦਿੱਤਾ ਜਾਂਦਾ ਹੁੰਦਾ ਗਾ ਵੀ ਇੱਕ ਤਾਂ ਜਦੋਂ ਆਪਣਾ ਤੂੜੀ ਕੋਈ ਕੋਈ ਵੀ ਫੀਡ ਨਵੀਂ ਚੇਂਜ ਹੁੰਦੀ ਆ, ਪਸ਼ੂ ਨੂੰ ਐਂਟੀਬਾਇਓਟਿਕ ਆਪਾਂ ਲਾਉਣੇ ਆ ਜਾਂ ਕੋਈ ਡੀਵਾਰਮਿੰਗ ਵਗੈਰਾ ਕਰਦੇ ਆ, ਉਸ ਕੰਡੀਸ਼ਨਾਂ ਦੇ ਵਿੱਚ ਆਪਾਂ ਲੀਵਰ ਟੌਨਿਕ ਵਗੈਰਾ ਦਿੰਨੇ ਆ, ਠੀਕ ਆ। ਤੇ ਨਵੀਂ ਤੂੜੀ ਦਿੰਨੇ ਆ ਤਾਂ ਤੁਸੀਂ ਲੀਵਰ ਟੌਨਿਕ ਵੀ ਦੇ ਸਕਦੇ ਹੋ ਆਪਣੇ ਪਸ਼ੂਆਂ ਨੂੰ, ਠੀਕ ਆ। ਤੇ ਇਹ ਕੁਛ ਕੁ ਜਾਣਕਾਰੀ ਸੀ। ਜੇ ਕਿਸੇ ਸੱਜਣ ਮਿੱਤਰ ਨੂੰ ਹੋਰ ਗੱਲਾਂ ਦਾ ਵੀ ਪਤਾ ਹੋਵੇ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਆਪਣੀਆਂ ਗੱਲਾਂ ਹੋਰ ਐਡ ਕਰ ਦੇ ਤਾਂ ਕਿ ਆਪਣੇ ਜਿਹੜੇ ਕਿਸਾਨ ਭਰਾ ਉਹਨਾਂ ਤੱਕ ਇਹ ਸਾਰੀਆਂ ਗੱਲਾਂ ਪਹੁੰਚ ਸਕਣ। ਤੂੜੀ ਗਿੱਲੀ ਕਰਨੀ ਆ, ਬਫਰ ਵਰਤੋ, ਲੈਵਿਸਟ ਵਰਤੋ, ਲੀਵਰ ਟੌਨਿਕ ਵਰਤੋ ਜਦੋਂ ਆਪਣਾ ਸੀਜ਼ਨ ਬਦਲਦਾ, ਠੀਕ ਹੈ ਜੀ। ਹੁਣ ਇੱਕ ਗਰਮੀ ਦਾ ਮੌਸਮ ਆ ਗਿਆ, ਇਹ ਚੀਜ਼ਾਂ ਜ਼ਰੂਰੀ ਆਪਣੇ ਪਸ਼ੂਆਂ ਵਾਸਤੇ। ਸੋ ਵੀਡੀਓ ਚੰਗੀ ਲੱਗੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਸਾਰੇ ਵੀਰਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।